ਜੰਗ ਹੁੰਦਾ ਹੈ, ਕਈ ਦਿਨ ਲੰਮਾ ਜੰਗ ਚੱਲਦਾ ਹੈ। ਭਾਈ ਘਨਈਆ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਲੈ ਕੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਾਈਂ ਪਾਣੀ ਦੀ ਮਸ਼ਕ ਲੈ ਕੇ ਪਾਣੀ ਪਿਲਾਉਂਦੇ ਨੇ, ਚਾਹੇ ਉੱਥੇ ਜੰਗ ਹੈ, ਚਾਹੇ ਆਮ ਸੰਗਤ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਲੈ ਕੇ ਉਸ ਸੇਵਾ ਨੂੰ ਨਿਭਾਉਂਦੇ ਆ ਰਹੇ ਨੇ। ਜਦੋਂ ਜੰਗ ਹੋ ਰਿਹਾ ਹੈ, ਉਸ ਸਮੇਂ ਉਸ ਭਰੇ ਜੰਗ ਵਿੱਚ ਜਿੱਥੇ ਗੁਰਸਿੱਖ ਬੈਰੀ ਨੂੰ ਰੋਕ ਰਹੇ ਨੇ, ਦੁਸ਼ਮਣਾਂ ਨੂੰ ਰੋਕਦੇ ਨੇ, ਉੱਥੇ ਭਾਈ ਘਨਈਆ ਜੀ ਜਿਹੜੇ ਦੁਸ਼ਮਣ ਜ਼ਖਮੀ ਹੋ ਰਹੇ ਹੈ, ਜਿਹੜੇ ਪਿਆਸੇ ਨੇ, ਉਹਨਾਂ ਨੂੰ ਮਸ਼ਕ ਦੇ ਨਾਲ ਪਾਣੀ ਪਿਆ ਰਹੇ ਨੇ। ਜਦੋਂ ਗੁਰਸਿੱਖਾਂ ਨੇ ਵੇਖਿਆ ਕਿ ਜਿਨ੍ਹਾਂ ਸਿਪਾਹੀਆਂ ਨੂੰ ਅਸੀਂ ਰੋਕ ਰਹੇ ਹਾਂ, ਇਹ ਅਨੰਦਪੁਰ ਵਿੱਚ ਨਾ ਆਉਣ, ਭਾਈ ਘਨਈਆ ਪਾਣੀ ਦੇ ਕੇ ਉਹਨਾਂ ਨੂੰ ਭੁੱਖੇ ਤਿਹਾਇਆਂ ਨੂੰ ਫਿਰ ਤਕੜੇ ਕਰ ਰਿਹਾ ਹੈ, ਫਿਰ ਜਿਉਂਦੇ ਕਰ ਰਿਹਾ ਹੈ। ਉਸ ਸਮੇਂ ਭਾਈ ਘਨਈਆ ਜੀ ਨੇ ਇਹ ਸੇਵਾ ਨੂੰ ਨਿਰੰਤਰ ਜਾਰੀ ਰੱਖਿਆ। ਜਦੋਂ ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਹਰ ਰੋਜ਼ ਹੀ ਭਾਈ ਘਨਈਆ ਜੀ ਇਸ ਸੇਵਾ ਵਿੱਚ ਜੁੜੇ ਰਹੇ। ਤਾਂ ਉਸ ਸਮੇਂ ਗੁਰਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਾਈਂ ਬੇਨਤੀ ਕੀਤੀ ਵੀ ਸਤਿਗੁਰੂ ਜੀ, ਜਿੱਥੇ ਤੁਸੀਂ ਸਾਡਾ ਪਹਿਰਾ ਲਵਾਇਆ ਹੈ ਵੀ ਬਾਹਰੋਂ ਮੁਗਲ ਤੇ ਪਹਾੜੀ ਰਾਜਿਆਂ ਨੂੰ ਅਨੰਦਪੁਰ ਵਿੱਚ ਨਹੀਂ ਆਉਣ ਦੇਣਾ, ਅਸੀਂ ਬੜੇ ਜ਼ੋਰ ਨਾਲ, ਦਲੇਰੀ ਬਹਾਦਰੀ ਨਾਲ ਉਹਨਾਂ ਨੂੰ ਰੋਕ ਰਹੇ ਹਾਂ, ਪਰ ਤੁਹਾਡਾ ਇੱਕ ਗੁਰਸਿੱਖ ਭਾਈ ਘਨਈਆ ਸਾਨੂੰ ਪਾਣੀ ਪਿਆਉਣ ਦੀ ਬਜਾਏ, ਸਾਨੂੰ ਜੰਗ ਲੜਦਿਆਂ ਨੂੰ ਮਦਦ ਦੇਣ ਦੀ ਬਜਾਏ, ਇਹ ਦੂਜੀ ਧਿਰ ਪਹਾੜੀ ਰਾਜਿਆਂ ਤੇ ਮੁਗਲਾਂ ਨੂੰ ਪਾਣੀ ਪਿਆ ਰਿਹਾ ਹੈ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਘਨਈਆ ਜੀ ਨੂੰ ਸੁਨੇਹਾ ਭੇਜ ਕੇ ਅਨੰਦਪੁਰ ਦੇ ਕਿਲ੍ਹੇ ਵਿੱਚ ਬੁਲਾਇਆ। ਗੁਰੂ ਸਾਹਿਬ ਜੀ ਨੇ ਪੁੱਛਿਆ ਭਾਈ ਘਨਈਆ ਜੀ ਨੂੰ ਵੀ ਗੁਰਸਿੱਖਾਂ ਵੱਲੋਂ ਇਹ ਬੇਨਤੀ ਹੈ ਵੀ ਤੁਸੀਂ ਵਿਰੋਧੀ ਧਿਰ ਨੂੰ, ਭਾਵ ਪਹਾੜੀ ਰਾਜਿਆਂ ਤੇ ਮੁਗਲਾਂ ਨੂੰ, ਜਿਹੜੇ ਮੈਦਾਨੇ ਜੰਗ ਵਿੱਚ ਡਿੱਗ ਰਹੇ ਨੇ, ਜਿਨ੍ਹਾਂ ਦੇ ਕੋਈ ਸੱਟ ਫੇਟ ਵੱਜਦੀ ਹੈ, ਉਹਨਾਂ ਨੂੰ ਤੁਸੀਂ ਤਿਹਾਇਆਂ ਨੂੰ ਪਾਣੀ ਪਿਆ ਰਹੇ ਹੋ। ਕਿਤੇ ਗੁਰਸਿੱਖਾਂ ਨੂੰ ਪਾਣੀ ਪਿਆਉਣਾ ਸੀ। ਉੱਥੇ ਬੜੇ ਸੋਹਣੇ ਬੋਲ ਨੇ ਗੁਰੂ ਸਾਹਿਬ ਦੀ ਬਾਣੀ, ਜੋ ਸ਼ਲੋਕ ਪੜ੍ਹਿਆ ਨਾ ਆਪਾਂ ਵੀ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਉਪਕਾਰ। ਭਾਈ ਘਨਈਆ ਜੀ ਆਖਦੇ ਨੇ ਵੀ ਸਤਿਗੁਰੂ ਜੀ, ਜੋ ਜੰਗ ਵਿੱਚ ਲੜ ਕੇ ਜ਼ਖਮੀ ਹੋ ਰਿਹਾ ਹੈ, ਜਿਹੜਾ ਪਿਆਸਾ ਹੈ ਪਾਣੀ ਨੂੰ ਮੰਗ ਰਿਹਾ ਹੈ, ਜਿਹਨੂੰ ਮੈਂ ਪਾਣੀ ਪਿਆ ਰਿਹਾ ਨਾ, ਉਹਦੇ ਵਿੱਚੋਂ ਮੈਨੂੰ ਤੁਹਾਡਾ ਹੀ ਚਿਹਰਾ, ਤੁਹਾਡਾ ਹੀ ਰੂਪ ਨਜ਼ਰ ਆਉਂਦਾ ਹੈ। ਇਹਨਾਂ ਗੁਰਸਿੱਖਾਂ ਵੱਲੋਂ ਕੀਤੀ ਬੇਨਤੀ ਨੂੰ ਮੈਂ ਸੁਣਦਾ ਹਾਂ, ਪਰ ਤੁਹਾਡੀ ਬਾਣੀ ਮੁਤਾਬਕ, ਤੁਹਾਡੇ ਕੀਤੇ ਉਪਦੇਸ਼ ਮੁਤਾਬਕ, ਜਿੱਥੇ ਬੈਰ ਦੀ ਭਾਵਨਾ ਨਹੀਂ, ਸਗੋਂ ਪ੍ਰੇਮ ਦੀ ਭਾਵਨਾ ਰੱਖ ਕੇ ਗੁਰਸਿੱਖ ਨੇ ਸੇਵਾ ਕਰਨੀ ਹੈ। ਜਿੱਥੇ ਸ਼ਰਨ ਆਏ ਨੂੰ ਗਲ ਨਾਲ ਲਾਉਣਾ ਹੈ, ਉੱਥੇ ਮੇਰੇ ਅੰਦਰ ਨਫ਼ਰਤਾਂ ਨਹੀਂ, ਸਗੋਂ ਮੈਂ ਆਪਣਾ ਹੈ ਚਾਹੇ ਬੇਗਾਨਾ ਹੈ, ਉਹਨੂੰ ਮੈਂ ਇੱਕ ਜਾਣ ਕੇ ਪਾਣੀ ਪਿਆ ਰਿਹਾ ਹਾਂ। ਤੇ ਇਹ ਗੁਰੂ ਸਾਹਿਬ ਦੀ ਬਾਣੀ ਨੇ ਆਖਿਆ ਹੈ ਵੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਜਾਂ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਇੱਥੇ ਇਹਨਾਂ ਬੋਲਾਂ ਰਾਹੀਂ ਬਾਣੀ ਵਿੱਚੋਂ ਇਹੀ ਉਪਦੇਸ਼ ਮਿਲਦਾ ਹੈ ਵੀ ਇੱਥੇ ਬੈਰ ਨਹੀਂ ਰੱਖਣਾ ਚਾਹੀਦਾ, ਸਗੋਂ ਮੈਂ ਸੇਵਾ ਦੇ ਨਾਲ ਨਾਲ ਇਹਨਾਂ ਨੂੰ ਇੱਕ ਜਾਣ ਕੇ ਤੇ ਤੁਹਾਡਾ ਹੀ ਰੂਪ ਜਾਣ ਕੇ ਪਾਣੀ ਪਿਆ ਰਿਹਾ ਹਾਂ। ਹੁਣ ਜਿਹੜੇ ਗੁਰਸਿੱਖਾਂ ਦੇ ਮਨਾਂ ਵਿੱਚ ਕਿਤੇ ਭਰਮ ਪੈ ਗਿਆ ਸੀ ਵੀ ਭਾਈ ਘਨਈਆ ਦੂਸਰਿਆਂ ਨੂੰ ਪਾਣੀ ਪਿਲਾਉਂਦਾ ਹੈ ਤੇ ਸਾਨੂੰ ਨਹੀਂ ਪਿਆਉਂਦਾ, ਤੇ ਗੁਰੂ ਸਾਹਿਬ ਜੀ ਨੇ ਭਾਈ ਘਨਈਆ ਨੂੰ ਆਖਿਆ ਵੀ ਤੁਸੀਂ ਗੁਰੂ ਸਾਹਿਬ ਦੇ ਇਹਨਾਂ ਪਾਵਨ ਬੋਲਾਂ ਨੂੰ, ਗੁਰਬਾਣੀ ਦੇ ਇਹਨਾਂ ਪਾਵਨ ਬੋਲਾਂ ਨੂੰ ਕਮਾ ਲਿਆ ਹੈ। ਤੁਹਾਡੇ ਵਿੱਚੋਂ ਚਾਹੇ ਜ਼ਖਮੀ ਹੈ, ਚਾਹੇ ਮੁਗਲ ਹੈ, ਚਾਹੇ ਗੁਰਸਿੱਖ ਨੇ, ਜੇ ਇੱਕ ਕਰਕੇ ਜਾਣ ਰਹੇ ਹੋ, ਪਾਤਸ਼ਾਹ ਨੇ ਖੁਸ਼ ਹੁੰਦਿਆਂ ਆਖਿਆ ਪਾਣੀ ਦੇ ਨਾਲ ਨਾਲ ਆ ਮਲਮ ਵੀ ਗੁਰੂ ਘਰ ਦੇ ਵਿੱਚੋਂ ਲੈ ਜਾਓ, ਜਿਹੜਾ ਜ਼ਖਮੀ ਹੈ, ਦਰਦ ਨਾਲ ਬਿਲਕਦਾ ਹੈ, ਉਹਦੀ ਇਹਨਾਂ ਹੱਥੀਂ ਸੇਵਾ ਕਰੋ। ਤੇ ਭਾਈ ਘਨਈਆ ਜੀ ਦੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੇਵਾ ਤੋਂ ਖੁਸ਼ ਹੋਏ, ਨਾਲ ਖੜੇ ਗੁਰਸਿੱਖਾਂ ਨੇ ਆਖਿਆ ਵੀ ਸਤਿਗੁਰੂ ਜੀ ਸਾਨੂੰ ਵੀ ਆਗਿਆ ਦਿਓ, ਅਸੀਂ ਵੀ ਭਾਈ ਘਨਈਆ ਜੀ ਦੇ ਨਾਲ ਮਿਲ ਕੇ ਇਹ ਸੇਵਾ ਦੇ ਵਿੱਚ ਹੱਥ ਵਟਾਈਏ। ਜੇ ਗੁਰੂ ਸਾਹਿਬ ਦੀ ਬਾਣੀ ਇਹ ਪਰਉਪਕਾਰ ਕਮਾਉਣ ਦੇ ਲਈ ਸਾਨੂੰ ਨਿੱਤ ਆਖਦੀ ਹੈ, ਤੇ ਉਹਨਾਂ ਗੁਰਸਿੱਖਾਂ ਨੇ ਇਹਨਾਂ ਪਰਉਪਕਾਰਾਂ ਨੂੰ ਕਮਾਇਆ ਹੈ। ਜਿਹੜੀ ਫੌਜ ਕਿਤੇ ਗੁਰੂ ਸਾਹਿਬ ਨੂੰ ਅਨੰਦਪੁਰ ਵਿੱਚੋਂ ਕੱਢਣੋਂ ਆਈ ਹੈ, ਅਨੰਦਪੁਰ ਖਾਲੀ ਕਰਾਉਣ ਆਈ ਹੈ, ਪਰ ਗੁਰੂ ਸਾਹਿਬ ਨੇ ਉਹ ਸਿੰਘ ਸਾਜੇ ਨੇ ਜੇ ਜੰਗ ਵੀ ਲੜ ਰਿਹਾ ਹੈ ਤੇ ਇੱਕ ਪਿਆਸਿਆਂ ਨੂੰ ਪਾਣੀ ਵੀ ਪਿਆ ਰਿਹਾ ਹੈ। ਇੱਕ ਉਹ ਵੀ ਹੈ ਜਿਹੜੇ ਦਰਦ ਨਾਲ ਵਿਲਕ ਰਹੇ ਨੇ, ਧਰਵਾਸ ਦਿੰਦਿਆਂ ਉਹਨਾਂ ਨੂੰ ਮੱਲਮ ਵੀ ਕਰ ਰਿਹਾ ਹੈ। ਇਹ ਸੰਤ ਤੇ ਸਿਪਾਹੀ ਦੀ ਮੂਰਤ ਗੁਰੂ ਸਾਹਿਬ ਨੇ ਸਾਨੂੰ ਬਾਣੀ ਵਿੱਚੋਂ ਬਖਸ਼ੀ ਹੈ। ਇਹ ਭਾਵਨਾ ਗੁਰੂ ਸਾਹਿਬ ਨੇ ਸੇਵਾ ਦੀ, ਇਹ ਗੁਣ ਗੁਰਬਾਣੀ ਸਾਨੂੰ ਨਿਤ ਬਖਸ਼ਦੀ ਹੈ। ਪਰ ਸੇਵਾ ਕਰਨ ਲੱਗਿਆਂ ਉੱਥੇ ਭੇਦ ਭਾਵ ਨਾ ਹੋਵੇ।
ਉੱਥੇ ਨਫ਼ਰਤਾ ਈਰਖਾ ਨਾ ਹੋਵੇ। ਬੰਦਗੀ ਦੋਵਾਂ ਪੱਖਾਂ ਤੋਂ ਗੁਰੂ ਸਾਹਿਬ ਦੀ ਸੇਵਾ ਹੈ, ਬੰਦਗੀ ਹੈ। ਇਹਨਾਂ ਗੱਲਾਂ ਨੂੰ ਗੁਰੂ ਸਾਹਿਬ ਦੀ ਬਾਣੀ ਸਾਨੂੰ ਨਿੱਤ ਸੁਚੇਤ ਕਰਦੀ ਹੈ। ਜੇ ਅਸੀਂ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਉੱਥੇ ਇਹਨਾਂ ਕਾਰਜਾਂ ਨੂੰ ਕਮਾਉਂਦਿਆਂ ਆਹ ਗੱਲਾਂ ਸਾਡੇ ਵਿੱਚੋਂ ਵਿਸਰਨ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਗੁਰੂ ਸਾਹਿਬ ਦੀ ਸਤ ਸੰਗਤ ਆਹ ਗੁਣ ਸਿਖਾਉਂਦੀ ਹੈ। ਇਹ ਨਿਰਾਲਾ ਪੰਥ ਭਾਈ ਗੁਰਦਾਸ ਜੀ ਨੇ ਕਿਉਂ ਆਖਿਆ ਹੈ? ਇੱਥੇ ਗੁਰੂ ਸਾਹਿਬ ਦੀ ਬਾਣੀ ਤੇ ਗੁਰਸਿੱਖ ਤੇ ਗੁਰੂ ਸਾਹਿਬ ਦੇ ਪਰਉਪਕਾਰ ਆਏ ਗਏ ਨੂੰ ਸ਼ਰਨ ਦਿੰਦੇ ਨੇ। ਤੇ ਗੁਰੂ ਪਾਤਸ਼ਾਹ ਦੇ ਉਹ ਗੁਰਸਿੱਖ ਭਾਈ ਘਨਈਆ ਜੀ ਲਗਾਤਾਰ ਉਸ ਸੇਵਾ ਵਿੱਚ ਜੁਟੇ ਰਹੇ। ਤੇ ਉਹ ਜੰਗ ਜਦੋਂ ਲੰਮਾ ਛਿੜਿਆ, ਚਾਰ ਚੁਫੇਰੇ ਅਨੰਦਪੁਰ ਨੂੰ ਘੇਰਾ ਪਾ ਕੇ ਜਿਹੜੀ ਫੌਜ ਬੈਠੀ ਹੈ, ਵਜ਼ੀਰ ਖਾਨ ਨੇ ਹੁਕਮ ਕਰਿਆ, ਜਿੱਥੋਂ ਦੀ ਗੁਰਸਿੱਖਾਂ ਦਾ ਰਸਤਾ ਹੈ ਅਨੰਦਪੁਰ ਦੇ ਕਿਲ੍ਹੇ ਵਿੱਚੋਂ ਬਾਹਰ ਆਉਣ ਦਾ, ਉਹ ਰਸਤਿਆਂ ਉੱਤੇ ਦਿਨ ਰਾਤ ਪੂਰਨ ਪਹਿਰਾ ਲਾ ਦਿੱਤਾ ਜਾਵੇ। ਤੇ ਇਹ ਪਹਿਰਾ ਇੰਨਾ ਸਖਤ ਹੋਵੇ, ਕੋਈ ਪੰਛੀ ਵੀ ਨਾ ਫੜਕੇ। ਜੇ ਰਾਤ ਨੂੰ ਹਨੇਰੇ ਦੇ ਭਰਮ ਵਿੱਚ ਆ ਕੇ ਗੁਰਸਿੱਖ ਬਾਹਰ ਆਉਂਦੇ ਹੈ, ਕੁਝ।